ਦਿਲ ਦੀ ਵਿਖਿਆ ਖੋਲੇ ਜੀ, ਕਰਕੇ ਨੇਤਰ ਲਾਲ ਗੁਰਾਂ ਵੱਲ।
ਓ ਜੇ ਨਾ ਮੇਰਾ ਕਹਿਣਾ ਮੰਨੇ, ਪਊ ਦੇਗ ਵਿੱਚ ਬਹਿਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ, ਜੇ ਨੀ ਰਿਸ਼ਤਾ ਲੈਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ।
ਚੰਦੂ ਵੱਟ ਮੱਥੇ ਤੇ ਪਾ ਕੇ ਸਤਿਗੁਰ ਨੂੰ ਇਉਂ ਬੋਲੇ ਜੀ, ਕਰਕੇ ਨੇਤਰ ਲਾਲ ਗੁਰਾਂ ਵੱਲ। ਦਿਲ ਦੀ ਵਿਥਿਆ ਖੋਲੇ ਜੀ, ਕਰਕੇ ਨੇਤਰ ਲਾਲ ਗੁਰਾਂ ਵੱਲ।
ਓ ਜੇ ਨਾ ਮੇਰਾ ਕਹਿਣਾ ਮੰਨੇ, ਪਊ ਦੇਗ ਵਿੱਚ ਬਹਿਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ, ਜੇ ਨੀ ਰਿਸ਼ਤਾ ਲੈਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ।
ਮੇਰੀ ਆਸਾ ਪੂਰੀ ਕਰਕੇ ਭੋਗੋ ਜ਼ਿੰਦਗੀ ਸੁੱਖਾਂ ਦੀ, ਕਿਸੇ ਕਹੇ ਤੇ ਫਾਹੀ ਗਲ ਵਿੱਚ ਪਾਉਂਦੇ ਕਿਉਂ ਜੇ ਦੁੱਖਾਂ ਦੀ, ਕਿਸੇ ਕਹੇ ਤੇ ਫਾਹੀ ਗਲ ਵਿੱਚ।
ਓ ਪਾਰਖ ਬਣ ਜੋ ਮੋਰਾ ਖਾਵੇ, ਦੁੱਖ ਸੁਸਨੇ ਸਹਿਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ, ਜੇ ਨੀ ਰਿਸ਼ਤਾ ਲੈਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ।
ਉਹ ਖਾਂਦੀ ਜੇ ਦੇਗ ਉਬਾਲੇ, ਜਾਂ ਉਸ ਦੇ ਵਿੱਚ ਬਹਿਣਾ ਪਊ, ਜਾਂ ਫਿਰ ਮੰਨ ਕੇ ਬਚਨ ਹਮਾਰਾ ਸਹਿਮਤ ਤੁਹਾਨੂੰ ਰਹਿਣਾ ਪਊ, ਜਾਂ ਫਿਰ ਮੰਨ ਕੇ ਬਚਨ ਹਮਾਰਾ।
ਓ ਚਿੱਤ ਨੀ ਚਾਹੁੰਦਾ ਮੌਤ ਕਬੂਲੋ, ਬਚਨ ਤੁਹਾਨੂੰ ਕਹਿਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ, ਜੇ ਨੀ ਰਿਸ਼ਤਾ ਲੈਣਾ ਜੀ, ਮਜ਼ਾ ਚਖਾ ਦਿਓ ਹੱਠ ਕਰਨੇ ਦਾ।
ਲੈਣਾ ਜੀ ਮਜ਼ਾ ਚਖਾ
ਸੋ ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਨੂੰ ਚੰਦੂ ਵਜ਼ੀਰ ਨੇ ਹੁਕਮ ਕੀਤਾ ਹੈ ਉਬਲਦੀ ਦੋਗ ਵਿੱਚ ਬੈਠਣ ਵਾਸਤੇ। ਸਤਿਗੁਰ ਪਾਤਸ਼ਾਹ ਜੀ ਸਤ ਕਰਤਾਰ ਕਹਿ ਕੇ ਉਬਲਦੀ ਦੇਗ ਵਿੱਚ ਬੈਠੇ ਹਨ, ਉਸ ਵਾਹਿਗੁਰੂ ਦਾ ਸਿਮਰਨ ਕਰ ਰਹੇ ਹਨ। ਸਮਾਂ ਆਪਣੀ ਚਾਲ ਚੱਲਦਾ ਗਿਆ ਹੈ। ਚੰਦੂ ਵਾਰ-ਵਾਰ ਆ ਕੇ ਪੁੱਛ ਰਿਹਾ ਹੈ ਗੁਰੂ ਸਾਹਿਬ ਨੂੰ, ਸਤਿਗੁਰੂ ਪਾਤਸ਼ਾਹ ਜੀ ਹਜੇ ਵੀ ਮੌਕਾ ਹੈ, ਮੌਕੇ ਦੀ ਸੰਭਾਲ ਕਰੋ, ਐਵੇਂ ਅਜਾਈ ਮੌਤ ਕਿਉਂ ਸਹੇੜਦੇ ਹੋ, ਸਾਡੀਆਂ ਗੱਲਾਂ ਮੰਨ ਲਓ, ਤੁਹਾਡੀ ਜਾਨ ਬਖਸ਼ੀ ਹੋ ਜਾਵੇਗੀ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਚੰਦੂ ਵਜ਼ੀਰ ਅੱਜ ਦੇਖਣਾ ਹੈ ਵੀ ਤੇਰਾ ਜ਼ਬਰ ਤਕੜਾ ਹੈ ਜਾਂ ਸਾਡਾ ਸਬਰ ਤਕੜਾ ਹੈ, ਕਿਉਂਕਿ ਤੂੰ ਆਪਣਾ ਜ਼ੋਰ ਲਾ ਲੈ, ਅਸੀਂ ਆਪਣਾ ਜ਼ੋਰ ਜਮਾਉਂਦੇ ਹਾਂ, ਦੇਖਦਾ ਵੀ ਤੇਰੀ ਜ਼ਬਰ ਦੀ ਜਿੱਤ ਹੁੰਦੀ ਹੈ ਜਾਂ ਸਾਡੇ ਸਬਰ ਦੀ ਜਿੱਤ ਹੁੰਦੀ ਹੈ। ਸਮਾਂ ਬੀਤਾ ਗਿਆ, ਜਿਸ ਵੇਲੇ ਚੰਦੂ ਵਜ਼ੀਰ ਦਾ ਮਨ ਭਰ ਗਿਆ ਹੈ ਵੀ ਦੇਗ ਵਿੱਚ ਉਬਾਲ ਉਬਾਲਿਆ ਹੈ, ਕੱਢਿਆ ਗੁਰੂ ਸਾਹਿਬ ਨੂੰ ਦੇਗ ਦੇ ਵਿੱਚੋਂ। ਫਿਰ ਸਤਿਗੁਰ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਸਤਿਗੁਰ ਪਾਤਸ਼ਾਹ ਜੀ ਦੇਖ ਲਓ ਹਜੇ ਵੀ ਮੌਕਾ ਹੈ, ਮੌਕੇ ਦੀ ਸੰਭਾਲ ਕਰੋ, ਤੁਸੀਂ ਸਾਡੀਆਂ ਗੱਲਾਂ ਮੰਨ ਲਵੋ, ਨਹੀਂ ਤਾਂ ਉਹ ਦੇਖ ਲਓ ਲੋਹ ਤਿਆਰ ਹੈ ਤੁਹਾਡੇ ਵਾਸਤੇ, ਉਹਨੂੰ ਥੱਲੇ ਅੱਗ ਬਲੇਗੀ, ਜਦੋਂ ਸੁਰਖ ਲਾਲ ਹੋਵੇਗੀ ਤੁਹਾਨੂੰ ਉੱਤੇ ਬੈਠਣਾ ਪਵੇਗਾ, ਤਾਂ ਤੁਸੀਂ ਸਾਡੀਆਂ ਗੱਲਾਂ ਨੂੰ ਪ੍ਰਵਾਨ ਕਰ ਲਓ, ਤੁਹਾਡੀ ਜਾਨ ਬਖਸ਼ੀ ਹੋ ਜਾਵੇਗੀ। ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ, ਚੰਦੂ ਅਸੀਂ ਤੁਹਾਨੂੰ ਪਹਿਲੇ ਵੀ ਜਵਾਬ ਦੇ ਚੁੱਕੇ ਹਾਂ ਵੀ ਤੂੰ ਆਪਣੀ ਜ਼ੋਰ ਅਜਮਾਇਸ਼ ਕਰ, ਅਸੀਂ ਆਪਣਾ ਜ਼ੋਰ ਲਾਉਂਦੇ ਹਾਂ, ਦੇਖਦੇ ਹਾਂ ਤੇਰਾ ਜ਼ਬਰ ਤਕੜਾ ਹੈ ਜਾਂ ਸਾਡਾ ਸਬਰ ਤਕੜਾ ਹੈ। ਸੋ ਆਓ ਹੁਣ ਚੰਦੂ ਵਜ਼ੀਰ ਦੇ ਹੁਕਮ ਦੇ ਨਾਲ ਨੌਕਰਾਂ ਨੇ ਲੋਹ ਤਿਆਰ ਕੀਤੀ ਗਈ ਹੈ। ਉਧਰ ਗੁਰਦਿੱਤੇ ਭੜਪੁੰਜੇ ਨੂੰ ਸੱਦਿਆ ਗਿਆ ਹੈ, ਉਹਨੂੰ ਹੁਕਮ ਹੋਇਆ ਹੈ ਵੀ ਗੁਰੂ ਸਾਹਿਬ ਜਿਸ ਵੇਲੇ ਲੋਹ ਤੇ ਬੈਠਣ, ਤੂੰ ਤੱਤੀ ਰੇਤ ਦੇ ਕੜਛੇ ਭਰ ਭਰ ਕੇ ਇਹਨਾਂ ਦੇ ਸੀਸ ਦੇ ਉੱਤੇ ਪਾਉਣੇ ਹਨ। ਉਹ ਚੰਦੂ ਵਜ਼ੀਰ ਅੱਤ ਦਾ ਜ਼ੁਲਮ ਢਾ ਰਿਹਾ ਹੈ, ਉਧਰ ਜੇਠ ਦਾ ਮਹੀਨਾ ਹੈ, ਅੱਤ ਦੀ ਕਹਿਰ ਦੀ ਗਰਮੀ ਹੈ। ਉਧਰ ਚੰਦੂ ਵਜ਼ੀਰ ਦੇ ਹੁਕਮ ਦੇ ਨਾਲ ਆਓ ਤੱਕੀਏ ਅੱਜ ਸਤਿਗੁਰ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਅੱਜ ਜਿਹੜਾ ਖਿਤਾਬ ਮਿਲਣਾ ਹੈ ਉਹਨੂੰ ਲੈਣ ਵਾਸਤੇ ਸਤਿਗੁਰ ਪਾਤਸ਼ਾਹ ਜੀ ਅੱਜ ਤੱਤੀ ਲੋਹੇ ਤੇ ਜਿਵੇਂ ਤੱਤੀ ਲੋਹ ਤੇ ਜਿਵੇਂ ਚੌਕੜਾ ਮਾਰ ਕੇ ਤੇਰਾ ਕੀਆ ਮੀਠਾ ਲਾਗੈ ਹਰਨਾਮ ਪਦਾਰਥ ਨਾਨਕ ਮੰਗੈ ਉਚਾਰਦੇ ਹੋਏ ਤੱਤੀ ਲੋਹ ਤੇ ਜਿਵੇਂ ਬੈਠ ਗਏ ਹਨ। ਜਿਸ ਤਰ੍ਹਾਂ ਤੱਤੀ ਲੋਹ ਤੇ ਬੈਠ ਕੇ ਸਤਿਗੁਰ ਪਾਤਸ਼ਾਹ ਜੀ ਸਤਿਗੁਰ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਹਨ, ਉਸ ਵੇਲੇ ਦਾ ਵਾਤਾਵਰਨ, ਉਸ ਵੇਲੇ ਦਾ ਸੀਨ ਕਿਵੇਂ ਚਰਬੀ ਢਲ ਢਲ ਕੇ ਲੋਹ ਤੇ ਪੈ ਰਹੀ ਹੈ, ਉਸ ਵੇਲੇ ਦਾ ਸੀਨ ਮੇਰੇ ਨਾਲ ਦੇ ਸਾਥੀ ਹੈ ਇਉਂ ਪੇਸ਼ ਕਰ ਰਹੇ ਬਈ।
ਚੰਦੂ ਪਾਪੀ ਕਹਿੰਦਾ ਬੋਲ ਕੇ ਪਾਸਾ, ਇੱਕ ਤੂੰ ਖੁਸ਼ੀ ਦੇ ਨਾਲ ਮਾਲਾ ਲੈ, ਚਾਹੇ ਲੈ ਲੈ ਰਿਸ਼ਤੇ ਨੂੰ ਨਹੀਂ ਤਾਂ ਕਸ਼ਟ ਤਵੀ ਤੇ ਬਹਿ ਕੇ ਝੱਲ ਲੈ, ਚਾਹੇ ਲੈ ਲੈ ਰਿਸ਼ਤੇ ਨੂੰ ਨਹੀਂ ਤਾਂ ਕਸ਼ਟ ਤਵੀ ਤੇ ਬਹਿ ਕੇ ਝੱਲ ਲੈ।
ਦੋਵੇਂ ਗੱਲਾਂ ਆਈਆਂ ਸਾਹਮਣੇ, ਇੱਕ ਮੰਨ ਲੈ ਜੇ ਤੇਰਾ ਮਨ ਭਾਵੇ। ਤੱਤੀ ਲੋ ਤੇ ਬੈਠੇ ਪਾਤਸ਼ਾਹ ਸਤ ਨਾਮ ਦਾ ਆਵਾਜ਼ਾ ਮੁਖੋਂ ਆਵੇ।
ਚੰਦੂ ਕਹਿੰਦਾ ਬੋਲ ਕੇ ਪਾਸਾ, ਇੱਕ ਤੂੰ ਖੁਸ਼ੀ ਦੇ ਨਾਲ ਮੰਨ ਲੈ, ਚਾਹੇ ਲੈ ਲੈ ਰਿਸ਼ਤੇ ਨੂੰ ਨਹੀਂ ਤਾਂ ਕਸ਼ਟ ਤਵੀ ਤੇ ਬਹਿ ਕੇ ਝੱਲ ਲੈ, ਚਾਹੇ ਲੈ ਲੈ ਰਿਸ਼ਤੇ ਨੂੰ ਨਹੀਂ ਤਾਂ ਕਸ਼ਟ ਤਵੀ ਤੇ ਬਹਿ ਕੇ ਝੱਲ ਲੈ।
ਦੋਵੇਂ ਗੱਲਾਂ ਆਈਆਂ ਸਾਹਮਣੇ, ਇੱਕ ਮੰਨ ਲੈ ਜੇ ਤੇਰਾ ਮਨ ਭਾਵੇ। ਤੱਤੀ ਲੋ ਤੇ ਬੈਠੇ ਸ਼ਹਿਨਸ਼ਾਹ ਸਤ ਨਾਮ ਦਾ ਆਵਾਜ਼ਾ ਮੁਖੋਂ ਆਵੇ।
ਕਹਿੰਦੇ ਸਤ ਗੁਰੂ ਬੋਲ ਕੇ ਚੰਦੂ, ਰਿਸ਼ਤਾ ਤੇਰਾ ਨਹੀਂ ਅਸਾਂ ਲੈਣਾ, ਸਾਨੂੰ ਮਨਾ ਜੂਰ ਹੋ ਗਿਆ ਤੱਤੀ ਤਵੀ ਤੇ ਕਸ਼ਟ ਬਹਿ ਕੇ ਸਹਿਣਾ, ਸਾਨੂੰ ਮਨਾ ਜੂਰ ਹੋ ਗਿਆ ਤੱਤੀ ਤਵੀ ਤੇ ਬੈਠ ਕਸ਼ਟ ਸਹਿਣਾ।
ਸ਼ਾਂਤਮਈ ਕੌਮ ਰੱਖਣੀ ਸਾਡਾ ਸਤਿਗੁਰ ਇਉਂ ਫੁਰਮਾਵੇ। ਤੱਤੀ ਲੋ ਤੇ ਬੈਠੇ ਸ਼ਹਿਨਸ਼ਾਹ ਸਤ ਨਾਮ ਦਾ ਆਵਾਜ਼ਾ ਮੁਖੋਂ ਆਵੇ।
ਲਟਾ ਲਟ ਅੱਗ ਬਾਲਦੀ ਲੋ ਤਬ ਕੇ ਲਾਲ ਜਾਂ ਹੋਈ, ਇੱਕ ਬਾਝੋਂ ਸਤਿਗੁਰਾਂ ਦੇ ਦਿਸੇ ਦਰਦੀ ਨਾ ਦੁਨੀਆ ਦਾ ਕੋਈ। ਇੱਕ ਬਾਝੋਂ ਸਤਿਗੁਰ ਦੇ ਦਿਸੇ ਦਰਦੀ ਨਾ ਦੁਨੀਆ ਦਾ ਕੋਈ।
ਤੇਰਾ ਭਾਣਾ ਮਿੱਠਾ ਲੱਗਦਾ ਇਹ ਸ਼ਬਦ ਗੁਰੂ ਜੀ ਮੁਖੋਂ ਗਾਵੇ।
ਤੱਤੀ ਲੋ ਤੇ ਬੈਠੇ ਪਾਤਸ਼ਾਹ ਸਤ ਨਾਮ ਦਾ ਆਵਾਜ਼ਾ ਮੁਖ ਆਵੇ।
ਪਤਾ ਲੱਗਾ ਮੀਆਂ ਮੀਰ ਨੂੰ ਮੇਰਾ ਸੈਣ ਸਾਹ ਲੋਹਾ ਤੇ ਬਿਠਾਇਆ, ਕਰਨ ਦੀਦਾਰ ਵਾਸਤੇ ਨਾਲ ਸਰਦਾ ਫੱਕਰ ਚੱਲ ਆਇਆ। ਕਰਨ ਦੀਦਾਰ ਵਾਸਤੇ ਨਾਲ ਸਰਦਾ ਫੱਕਰ ਚੱਲ ਆਇਆ।
ਉਹ ਚਰਨਾਂ ਤੇ ਸੀਸ ਰੱਖ ਕੇ ਦਾਸ ਹੁਕਮ ਤੁਸਾਂ ਦਾ ਚਾਵੇ। ਤੱਤੀ ਲੋ ਤੇ ਬੈਠੇ ਪਾਤਸ਼ਾਹ ਸਤ ਨਾਮ ਦਾ ਆਵਾਜ਼ਾ ਮੁਖੋਂ ਆਵੇ।
ਹੋ ਦੇ ਦੇ ਮੈਨੂੰ ਹੁਕਮ ਦਾਤਿਆ Delhi ਰੋੜ ਵਾਲੀ ਇੱਟ ਖੜਕਾ ਦਿਆਂ। ਚੰਦੂ ਪਾਪੀ ਤਾਈ ਦਾਤਿਆ ਕਹਿਤਾ ਕਰਨੀ ਦਾ ਫਲ ਭੁਗਤਾ ਦਿਆਂ। ਚੰਦੂ ਪਾਪੀ ਤਾਈ ਦਾਤਿਆ ਕਹਿਤਾ ਕਰਨੀ ਦਾ ਫਲ ਭੁਗਤਾ ਦਿਆਂ।
ਉਹ ਮਾਰਾਂ ਉਹਦੀ ਕੁੱਲ ਰੋਲ ਕੇ ਦਾਸ ਹੁਕਮ ਤੁਸਾਂ ਦਾ ਚਾਵੇ। ਤੱਤੀ ਲੋ ਤੇ ਬੈਠੇ ਪਾਤਸ਼ਾਹ ਸਤ ਨਾਮ ਦਾ ਆਵਾਜ਼ਾ ਮੁਖ ਆਵੇ।
ਤੱਤੀ ਲੋ ਤੇ ਬੈਠੇ ਪਾਤਸ਼ਾਹ ਸਤ ਨਾਮ ਦਾ ਵਾਜਾ ਮੁਖੋਂ ਆਵੇ।
ਨਾਮ ਦਾ ਆਵਾਜ਼ਾ ਮੁਖ ਆਵੇ।
ਸੋ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ। ਸੋ ਆਓ ਗੁਰੂ ਪਿਆਰਿਓ।
ਬੇਗ ਮਿਲੋ ਜਨ ਕਰਨਾ ਬਿਲਾਂਬਾ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ, ਜਪਿਓ ਜਿਨ ਅਰਜਨ ਦੇਵ, ਦੇਵ ਗੁਰੂ ਜਪਿਓ ਜਿਨ ਅਰਜਨ।
ਸੰਕਟ ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ ਦੇਵ ਗੁਰੂ।
ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ, ਜਪਿਓ ਜਿਨ ਅਰਜਨ। ਸੰਕਟ ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ, ਜਪਿਓ ਜਿਨ ਅਰਜਨ ਦੇਵ।
ਸੰਕਟ ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ ਦੇਵ ਗੁਰੂ।
ਸੰਕਟ ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ, ਜਪਿਓ ਜਿਨ ਅਰਜਨ ਆਇਓ, ਜਪਿਓ ਜਿਨ ਅਰਜਨ ਦੇਵ।
ਜੁਗੋ ਜੁਗ।
ਤੇਰੀ ਖੁਦਾਈ ਨੂੰ ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਲੱਖਾਂ ਪਾਤਾਲ ਬਣਾਏ, ਲੱਖਾਂ ਆਕਾਸ਼ ਤੂੰ ਕੈਸੇ ਢੰਗ ਨਾਲ ਬਣਾਏ, ਆਪੇ ਦਿਨ ਰਾਤ ਤੂੰ ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਓ ਕਿੱਥੇ ਦਸ ਬਹਿ ਕੇ ਦਾਤਾ ਘੜਦਾ ਸੰਸਾਰ ਨੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨੌਹਾਰ ਨੂੰ। ਲੱਤਾਂ ਬੇਗਿਣਤ ਲਾਤੀਆਂ ਕੀੜੀ ਘੁਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਵੇਖੇ ਬਿਨ ਟੰਗਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਨਕਸ਼ੇ ਪੈ ਕੱਢਦਾ ਕਿੱਥੇ ਜੂਨ ਚੌਰਾਸੀ ਦੇ, ਪਿੱਛੇ ਤੂੰ ਮੌਤ ਖਿਲਾਰੀ ਦੁਨੀਆ ਦੀ ਚਾਕੀ ਜੇ। ਨਿੱਕੀ ਜੀ ਕੀੜੀ ਤੇਰੀ ਲੜ ਜੇ ਜੇ ਹਾਥੀ ਦੇ, ਚੱਲਦਾ ਫਿਰ ਜ਼ੋਰ ਕੋਈ ਨਾ ਵੇਖਿਆ ਵਿਚਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਓ ਮੰਨ ਗਿਆ ਹਾਂ ਮੈਂ ਤਾਂ ਤੇਰੀਆਂ ਓ ਮੰਨ ਗਿਆ ਹਾਂ ਮੈਂ ਤਾਂ ਤੇਰੀਆਂ ਦਾਤਾ ਤਰਕੀਬਾਂ ਨੂੰ, ਆਪੇ ਅਮੀਰ ਬਣਾਵੇਂ ਆਪੇ ਗਰੀਬਾਂ ਨੂੰ, ਸਭਨਾਂ ਦੇ ਵੱਖੋ ਵੱਖਰੇ ਲਿਖਦਾ ਨਸੀਬਾਂ ਨੂੰ, ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵੱਧ ਚੰਦਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵੱਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮੇ ਦਿਆਂ ਗੁੱਲਾਂ ਤੋਂ, ਕਈਆਂ ਨੂੰ ਕੋਝੇ ਘੜਿਆ ਨਰਮੇ ਦਿਆਂ ਬੁੱਲਾਂ ਤੋਂ, ਹੁੰਦਾ ਦੰਗ ਵੇਖ ਵੇਖ ਕੇ ਐਸੇ ਨੂੰ ਹਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਿਹਾਰ ਮੈਂ ਦੁਨੀਆ ਸਜਾਉਣ ਵਾਲਿਆ।
ਕਈਆਂ ਨੂੰ ਦੇਹੀ ਦੇਵੇਂ ਸੁੰਦਰ ਨਰੋਗ ਤੂੰ, ਕਈਆਂ ਨੂੰ ਲਾਇਆ ਦਾਤਾ ਕੋੜ ਦਾ ਰੋਗ ਤੂੰ, ਕਈਆਂ ਦੀ ਵਿੱਚ ਕਿਸਮਤ ਦੇ ਲਿਖਤਾ ਵਿਜੋਗ ਤੂੰ, ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਜੋ ਚੰਗਾ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਕਈਆਂ ਦੀ ਵਿੱਚ ਕਿਸਮਤ ਦੇ ਲਿਖ ਦੇਨਾ ਰਾਜ ਤੂੰ, ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ, ਜਿੰਦ ਦੇ ਲੀਪ ਵਿਚਾਰੇ ਕੀਤੇ ਮਹਿਤਾਜ ਤੂੰ, ਕਹਿੰਦਾ ਜਰਨੈਲ ਕਵੀਸ਼ਰ ਜਿੱਤ ਕੇ ਗਿਆ ਹਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਿਹਾਰ ਮੈਂ ਦੁਨੀਆ ਸਜਾਉਣ ਵਾਲਿਆ।
ਓ ਰਹਿੰਦਾ ਨਿਤ ਰੰਗ ਬਿਰੰਗੇ ਉਹ ਰਹਿੰਦਾ ਨਿਤ ਰੰਗ ਬਿਰੰਗੇ ਕੱਢਦਾ ਕਲਬੂਤਾਂ ਨੂੰ, ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ। ਕੱਢਣ ਲਈ ਜਾਨ ਬੰਦੇ ਦੀ ਉਹ ਭੇਜੇ ਜਮਦੂਤਾਂ ਨੂੰ। ਤਾਈਓ ਦਿਲ ਦਰਦਾ ਤੇਰੇ ਕਰੜੇ ਪ੍ਰਬੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਜੇ ਤੂੰ ਦਿਲਦਾਰ ਪਿਆਰਾ ਓਲਾ ਕਿਉਂ ਰੱਖਦਾ ਏ? ਰਹਿੰਦਾ ਏ ਕਿੱਥੇ ਆਪਣਾ?